ਭਿਖਾਰੀ ਮੰਗਣ ਵਾਸਤੇ ਆਇਆ ਨਾ ਸਵੇਰ ਦਾ ਵਕਤ ਸੀ ਬਾਬਾ ਜੀ ਸ਼੍ਰੀ ਚੰਦ ਜੀ ਮਹਾਰਾਜ ਡੇੜੇ ਦੇ ਵਿੱਚ ਨਿੱਕੀ ਜੀ ਉਮਰ ਬਾਬਾ ਜੀ ਦੀ ਦੇਖਿਆ ਘਰਦਿਆਂ ਦਾ ਧਿਆਨ ਨਹੀਂ ਮਾਤਾ ਜੀ ਦਾ ਧਿਆਨ ਨਹੀਂ ਗਿਆ ਬੇਬੇ ਜੀ ਦਾ ਧਿਆਨ ਨਹੀਂ ਗਿਆ ਬੇਬੇ ਨਾਨਕੀ ਜੀ ਬਾਬਾ ਸ੍ਰੀਚੰਦ ਜੀ ਰੋਜ਼ ਦੇਖਦੇ ਸੀ ਵੀ ਜਿਹੜਾ ਵੀ ਭਿਖਾਰੀ ਮੰਗਤਾ ਆਉਂਦਾ ਬੇਬੇ ਜੀ ਛੰਨਾ ਭਰ ਕੇ 100 ਢੋਲੇ ਦੇ ਵਿੱਚੋਂ ਛੋਲੇ ਪਾ ਦਿੰਦੇ ਨੇ ਬਾਬਾ ਜੀ ਨੇ ਉਸੇ ਤਰ੍ਹਾਂ ਕੀਤਾ ਢੋਲਿਆਂ ਦਾ ਛੰਨਾ ਭਰਿਆ ਤੇ ਲੈ ਕੇ ਤੁਰ ਪਏ ਹੁਣ ਬਾਬਾ ਸ੍ਰੀਚੰਦ ਜੀ ਮਹਾਰਾਜ ਨੇ ਖਿਆਲ ਕੀਤਾ ਵੀ ਇਹ ਅੱਜ ਮੰਗਣ ਆਇਆ ਇੱਕ ਛੰਨੇ ਨਾਲ ਇਹਦਾ ਕੀ ਬਣੇਗਾ ਕੱਲ ਨੂੰ ਫੇਰ ਆਏਗਾ ਬਾਬਾ ਸ੍ਰੀਚੰਦ ਜੀ ਜਨਮ ਤੋਂ ਹੀ ਸਿੱਧ ਸੀਗੇ ਜੀ ਜਨਮ ਤੋਂ ਹੀ ਰਿੱਧੀਆਂ ਸਿੱਧੀਆਂ ਦਾਸੀਆਂ ਸੀ ਉਹਨਾਂ ਦੀਆਂ ਗੁਰੂ ਨਾਨਕ ਮਹਾਰਾਜ ਦੇ ਘਰ ਪੁੱਤਰ ਬਣ ਕੇ ਪ੍ਰਗਟ ਹੋਣਾ ਛਾੜੀ ਮੋਟੀ ਗੱਲ ਬਾਬਾ ਸ੍ਰੀ ਚੰਦ ਸਾਹਿਬ ਜੀ ਨੇ ਉਸ ਛੰਨੇ ਵੱਲ ਦ੍ਰਿਸ਼ਟੀ ਕੀਤੀ ਜਿੰਨੇ ਛੋਲੇ ਸੀ ਜੀ ਹੀਰੇ ਮੋਤੀ ਬਣਾ ਦਿੱਤੇ ਬਾਬਾ ਜੀ ਨੇ ਉਹ ਭਿਖਾਰੀ ਨੂੰ ਛੰਨਾ ਪਾਉਣ ਲੱਗੇ ਤੇ ਉਹ ਡਰੇ ਉਹ ਕਹਿੰਦਾ ਮੈਂ ਨਹੀਂ ਇਹ ਭੀਖ ਲੈਣੀ ਬੇਬੇ ਨਾਨਕੀ ਨੇ ਸੁਣਿਆ ਬੇਬੇ ਜੀ ਆ ਗਏ ਬੇਬੇ ਜੀ ਕਹਿੰਦੇ ਬੇਟਾ ਸ੍ਰੀ ਚੰਦ ਇਹ ਕੀ ਆਖਿਆ ਬੇਬੇ ਇਹ ਅੱਜ ਮੰਗਣ ਆਇਆ ਹੈ ਇੱਕ ਛੰਨੇ ਨਾਲ ਕਿੰਨਾ ਕੁ guzara ਹੋ ਜਾਣਾ ਸੀ ਕੱਲ ਨੂੰ ਫੇਰ ਕਿਸੇ ਹੋਰ ਬੂਹੇ ਤੇ ਜਾ ਕੇ ਮੰਗੇਗਾ ਇਹ ਗੁਰੂ ਨਾਨਕ ਦੇ ਘਰ ਦਾ ਮੰਗਤਾ ਅੱਜ ਬਣਿਆ ਹੈ ਇਹਨੂੰ ਮੈਂ ਇੰਨਾ ਰਜਾ ਕੇ ਤੋੜਨਾ ਚਾਹੁੰਦਾ ਸੀ ਤਾਂ ਕਿ ساری ਜ਼ਿੰਦਗੀ ਕਦੇ ਹੋਰ ਕਿਸੇ ਦੇ ਦਰਵਾਜ਼ੇ ਅੱਗੇ ਮੰਗਤਾ ਨਾ ਬਣੇ ਆਖੋ ਸਭਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਘਰ ਦਾ ਮੰਗਤਾ ਬਣਿਆ ਨਾ ਕਦੇ ਕਿਸੇ ਹੋਰ ਘਰ ਦਾ ਇਹਨੂੰ ਮੰਗਤਾ ਨਾ ਬਣਨਾ ਪਵੇ ਇੰਨਾ ਰਜਾ ਕੇ ਤੋੜਾਂ ਇਹ ਹੈ ਇਸ ਘਰ ਦੀ ਵਡਿਆਈ ਸਾਜੇ ਸਾਹਿਬਾ ਕਿਆ ਨਾਹੀ ਕਰ